ਦੇਖੋ ਅੱਜ ਜਿਹੜਾ ਦਰਬਾਰ ਸਾਹਿਬ ਤੇ ਬਾਹਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੋਇਆ ਆਮ ਆਦਮੀ ਪਾਰਟੀ ਇਹਨੂੰ ਸਖਤ ਸ਼ਬਦਾਂ ਚ ਦੀ ਨਿੰਦਾ ਕਰਦੀ ਹੈ ਔਰ ਇਹ ਕਦੀ ਵੀ ਜਸਟੀਫਾਈ ਨਹੀਂ ਕੀਤਾ ਜਾ ਸਕਦਾ ਗੁਰੂ ਸਾਹਿਬ ਦੇ ਦਰ ਤੇ ਜਾ ਕੇ ਜਿਹੜਾ ਵੀ ਕੋਈ ਬੰਦਾ ਇਹੋ ਜੀ ਘਟਿਆ ਹਰਕਤ ਨੂੰ ਅੰਜਾਮ ਦੇ ਰਿਹਾ ਉਹ ਸੱਚਾ ਸਿੱਖ ਨਹੀਂ ਹੋ ਸਕਦਾ ਮੈਂ ਪੰਜਾਬ ਪੁਲਿਸ ਨੂੰ ਜ਼ਰੂਰ ਬਤਾਈਦਾ ਹਾਂ ਪੰਜਾਬ ਪੁਲਿਸ ਨੇ ਬਹੁਤ ਮੁਸਤੈਦੀ ਉਠਾਈ ਔਰ ਇਸ ਮਾੜੀ ਘਟਨਾ ਤੋਂ ਅੰਜਾਮ ਹੋਣ ਤੋਂ ਬਚਾ ਕੀਤਾ ਹੈ ਕਿਉਂਕਿ ਜਿਤਨਾ ਕਮਿਸ਼ਨਰ ਪੁਲਿਸ ਅਮਰitsar ਸਾਹਿਬ ਨੇ ਦੱਸਿਆ ਹੈ ਕਿ ਸਾਨੂੰ ਕੁਝ ਇਨਪੁਟ ਸੀਗੇ ਔਰ ਉੱਥੇ ਤਕਰੀਬਨ ਪੌਣੇ 200 ਦੇ ਕਰੀਬ ਜਿਹੜੇ ਉਸ ਦੇ ਜਵਾਨ ਸਾਦੀ ਵਰਤੀ ਚ ਪਹਿਲਾਂ ਤੋਂ ਤਨਾਸ ਦਰਬਾਰ ਸਾਹਿਬ ਚ ਕਿਸੇ ਵੀ ਬੰਦੇ ਦੀ ਕੋਈ ਤਲਾਸ਼ੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਇਹ ਗੁਰੂ ਘਰ ਦੀ ਮਰਿਆਦਾ ਹੈ ਲੇਕਿਨ ਜਿਸ ਤਰੀਕੇ ਨਾਲ ਜਿਸ ਘਟਿਆ ਔਰ ਸ਼ਰਮਨਾਕ ਹਰਕਤ ਨੂੰ ਅੰਜਾਮ ਦੇਣ ਦੀ ਇਹ ਕੋਸ਼ਿਸ਼ ਕੀਤੀ ਹੈ ਇਹਨੂੰ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਔਰ ਇਸ ਬੰਦੇ ਦੇ ਜਿਹੜਾ ਬੰਦਾ ਫੜਿਆ ਗਿਆ ਹੈ ਮੌਕੇ ਤੇ ਉਹਦੇ ਖਿਲਾਫ ਸਖਤ ਕਾਰਵਾਈ ਵੀ ਹੋਗੀ ਔਰ ਕਠੋਰ ਜਿਹੜੀ ਹੈ ਸਜ਼ਾ ਉਹਨੂੰ ਜਰੂਰ ਪੰਜਾਬ ਸਰਕਾਰ ਉਹ ਪੰਜਾਬ ਪੁਲਿਸ ਤੋਂ